ਬੰਦਾ ਹੋ ਕੇ ਜੇ ਬੰਦਗੀ ਨਾ ਕੀਤੀ, ਤਾਂ ਫਿਰ ਬੰਦਾ ਅਖਵਾਉਣ ਦਾ ਕੀ ਫਾਇਦਾ? ਸਾਧ ਹੋ ਕੇ ਜੇ ਮਨ ਨੂੰ ਸੋਧਿਆ ਨਾ, ਤਾਂ ਫਿਰ ਐਵੇਂ ਜਟਾਂ ਵਧਾਉਣ ਦਾ ਕੀ ਫਾਇਦਾ? ਪੁੱਤਰ ਹੋ ਕੇ ਨਾ ਮਾਂ ਬਾਪ ਦੀ ਕਰੇ ਸੇਵਾ, ਤਾਂ ਫਿਰ ਪੁੱਤ ਅਖਵਾਉਣ ਦਾ ਕੀ ਫਾਇਦਾ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨਾ ਜੇ ਵੱਸ ਕੀਤੇ, ਤਾਂ ਫਿਰ ਤੀਰਥੀਂ ਨਹਾਉਣ ਦਾ ਕੀ ਫਾਇਦਾ? ਘਰੇ ਮਾਪਿਆਂ ਨੂੰ ਨਾ ਪੁੱਛੇ ਪਾਣੀ, ਤੇ ਬਾਹਰ ਜਾ ਕੇ ਲੰਗਰ ਲਾਉਣ ਦਾ ਕੀ ਫਾਇਦਾ? ਜੇ ਸੰਗਤ ਜੀ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਇਸ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਇਸ ਵੀਡੀਓ ਦੀ ਵੱਧ ਤੋਂ ਵੱਧ ਸਪੋਰਟ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।